ਅੱਜ ਕੱਲ ਸਰਦੀ ਆ, ਛਿੱਕਾਂ ਜ਼ੁਕਾਮ ਹੁੰਦਾ ਆ, ਹੈ ਉਹਦੇ ਥੁੱਕਣਾ ਨਹੀਂ, ਉਹਦੇ ਚ ਨਿਕਲੂਗਾ।
ਆ ਲਓ ਫੜੋ, ਪਾਓ ਪਾਓ।
ਦੀ ਮੈਲ ਫਸੀ ਹੁੰਦੀ ਆ, ਏਡੇ ਏਡੇ ਨੇਲ ਵਧਾਏ ਹੁੰਦੇ ਕਈਆਂ ਨੇ।
बिल्कुल सर, सर सेफ्टी है हमारी, हमारे लिए अच्छा है, इनके लिए भी अच्छा
ਹਾਂ, ਬੈਕਟੀਰੀਆ ਪਤਾ ਕਿੰਨੇ ਆ ਉਹਦਾ ਲੈ ਕੇ ਦੇਖੋ ਥੋੜਾ ਸੈਂਪਲ ਨਹੁੰ ਚ। ਮਤਲਬ ਕਿੱਡੇ ਢੀਠ ਲੋਕ ਆ ਵੀ ਇਹਨਾਂ ਦੇ ਬਾਹਰ ਬਾਹਰ ਇਹਨਾਂ ਦੇ ਉੱਤੇ ਚੈਕਿੰਗ ਕਰੀ ਜਾਓ ਤਾਂ ਤੁਸੀਂ ਸਹੀ ਰਹਿਣਾ।
ਉੱਥੇ ਬਣਾ ਦਿਆਂ।
ਆਹ ਤੇਰਾ ਬਹੁਤ ਜ਼ਰੂਰੀ ਆ।
ਸਰ, ਓਨਰ ਦੇ ਕੋਲ ਲਾਇਸੈਂਸ, ਉਹ ਅੱਜ ਆਏ ਨਹੀਂ, ਉੱਦਾਂ ਡੇਲੀ ਆਉਂਦੇ ਆ।
ਓਨਰ ਤੋਂ ਕਿਉਂ ਓਨਰ ਤੋਂ ਆਇਡੈਂਟੀ ਕਾਰਡ ਨਾ ਹੋ?
ਸਰ ਉਹ ਸਰ ਉਹ ਡੇਲੀ ਆਉਂਦੇ ਆ।
ਆਹ ਬੜਾ ਟੰਗਦੇ ਹਰ ਇੱਕ ਪੈਸੇ ਜੋ ਲੈਣੇ ਤੁਸੀਂ।
ਆਲੇ ਚੈੱਕ ਕਰੋ ਆ ਕੇ ਉਹਨਾਂ ਦਾ।
ਇਹ ਜਿਹੜੀ ਮੈਂ ਗੱਲ ਕਰ ਰਿਹਾ ਨਾ, ਇਹ ਵੀ ਤੁਹਾਡੀ ਅਮਰੀਕਾ ਕੈਨੇਡਾ ਤੇ ਸਭ ਸੁਣ ਰਹੇ ਆ। ਅੱਗੇ ਤੋਂ ਇਨਸ਼ੋਰ ਕਰੋ ਇਹ ਚੀਜ਼ਾਂ। ਲੋਕੀ ਤੁਹਾਨੂੰ ਮਜ਼ਾਕ ਕਰਨਗੇ ਵੀ ਫੂਡ ਦਾ ਇੰਡੀਆ 'ਚ ਫੂਡ ਦਾ ਕਿੱਦਾਂ ਦਾ ਸਟੈਂਡਰਡ ਇਹਨਾਂ ਲੋਕਾਂ ਨੇ ਬਣਾਤਾ। ਜੇ ਅਸੀਂ ਖਰੀਦਣ ਲੱਗੇ ਚਾਹੁੰਦੇ ਸਾਨੂੰ ਕੋਈ ਚੀਜ਼ ਸਹੀ ਮਿਆਰੀ ਮਿਲੇ, ਸਹੀ ਹਾਈਜੀਨ ਹਾਲਤ 'ਚ ਮਿਲੇ, ਤਾਂ ਤੁਹਾਨੂੰ ਦੇਣੀ ਵੀ ਪੈਣੀ ਆ। ਮੈਂ ਕਿੰਨੇ ਸੈਂਪਲ ਭਰੇ ਆ ਔਰ ਤੁਸੀਂ ਹੈਰਾਨ ਹੋਣਾ, ਅਨਸੇਫ ਆਏ ਆ, ਕੋਰਟਾਂ ਦੇ ਚੱਕਰ ਕੱਟਣੇ ਪੈਣੇ ਆ ਹੁਣ। ਮਤਲਬ ਮਜ਼ਾਕ ਹੈ, ਮਜ਼ਾਕ ਹੈ ਇਹ। ਫੂਡ ਸੇਫਟੀ ਦੇ ਇਹ ਸਰਕਾਰ ਉਹੀ ਬਣਾਈ ਜਾਂਦੀ। ਉਹ ਯਾਰ ਲੋਕਾਂ ਨੂੰ ਮਿਆਰੀ ਚੀਜ਼ ਖਵਾਉਣੀ ਆ, ਆਪਾਂ ਵੀ ਖਾਣੀ ਆ। ਮਾਸਕ ਪਾਉਣੇ ਆ, ਛਿੱਕੀ ਜਾਂਦੇ ਆ, ਜ਼ੁਕਾਮ ਬੁਖਾਰ ਖਾਂਸੀ ਵਾਇਰਲ ਅੱਜ ਕੱਲ ਹੋਇਆ, ਉਹ ਥੁੱਕ ਸੁੱਟਣਗੇ ਵਿੱਚ। ਅਨਹਾਈਜੀਨ ਦਾ ਚਲਾਨ ਕੱਟਾਂਗੇ, ਅਨਹਾਈਜੀਨ ਦਾ ਚਲਾਨ ਕੱਟਾਂਗੇ, ਉਸੇ ਵੇਲੇ ADC ਦੇ ਸੈਂਕਸ਼ਨ ਜਾਰੀ ਕਰਕੇ ਕੇਸ ਲਾ ਦੇਣਾ ਸੀ। ਮੈਂ ਇਹ ਚੀਜ਼ਾਂ ਇਨਸ਼ੋਰ ਕਰਕੇ ਹਟੂੰਗਾ। ਇਹ ਢੀਠ ਆ ਤਾਂ ਮੈਂ ਵੀ ਢੀਠ ਆ। ਫਿਰ ਚਲਾਨ ਕੱਟ ਕੇ ਜਾਵਾਂਗੇ, ਉਹ ਇਮੀਡੀਏਟਲੀ ਸਾਡੇ ਵੱਲੋਂ ਸੈਂਕਸ਼ਨ ਜਾਰੀ ਹੋ ਜਾਣੀ ਆ, ਤਾਂ ADC ਸਾਹਿਬ ਦੇ ਕੋਰਟ ਕੰਪਲੇਨ ਕੇਸ ਲੱਗ ਜਾਣਾ, ਫਿਰ ਉੱਥੇ ਭੁਗਤਣ ਕੇਸ, ਉਹ ਫਿਰ ਪੱਟੇ ਤੇ ਚੜ ਜਾਣਾ ਇਹਨਾਂ ਨੇ। ਅੱਜ ਕੱਲ ਸਰਦੀ ਆ, ਛਿੱਕਾਂ ਜ਼ੁਕਾਮ ਹੁੰਦਾ ਆ, ਹੈ ਉਹਦੇ ਥੁੱਕਣਾ ਨਹੀਂ, ਉਹਦੇ ਚ ਨਿਕਲੂਗਾ।
ਆ ਲਓ ਫੜੋ, ਪਾਓ ਪਾਓ।
ਹੁਣ ਲੋੜ ਹੀ ਨਹੀਂ ਪਾਉਣ ਦੀ।
ਲਾਓ ਇਹਨੂੰ। ਦੇ ਕੇ ਗਏ ਫੇਰ ਲਾਉਣਾ ਔਖਾ ਹੋਣਾ ਫਿਰ, ਮੈਂ ਆਪਣਾ ਲੈ ਕੇ ਆਉਂਗਾ ਫਿਰ।
ਹੈਂ,
ਤੇ ਲਾਉਣਾ ਔਖਾ ਹੋਣਾ, ਕਿੱਥੋਂ ਲਾਉਂਗਾ?
ਆ ਇਹਨੂੰ ਢੱਕ ਕੇ ਰੱਖਿਆ ਓਏ, ਕੌਣ ਆ ਇੱਥੇ ਮਿਲਦਾ
ਆ ਕੌਣ ਆ? ਇਹ ਲੱਗ ਜਾਂਦਾ ਇੰਨਾ।
ਹਾਂਜੀ ਹਾਂਜੀ ਸਰ।
ਤਾਂ ਹੁਣ ਤਾਂ ਲੋਕ ਗਾਹਕ ਤਾਂ ਹੈ ਨਹੀਂ
ਹਾਂਜੀ ਸਰ।
ਇਸ ਵੇਲੇ, ਹੁਣ ਕਿੱਥੇ
ਹੱਥ ਬਾਹਰ ਥੁੱਕ ਡਿੱਗੂਗਾ, ਲੋਕਾਂ ਨੂੰ ਜ਼ਹਿਰ
ਉੱਤੋਂ ਵਾਇਰਲ ਹੋਣ ਡਿਆ ਸਾਰਿਆਂ ਨੂੰ।
ਤੁਸੀਂ ਵੀ ਉੱਥੇ ਸੁਣ ਗਏ ਗੱਲਬਾਤ।
ਖਵਾਲੀ ਜਾਂਦੇ ਆ। ਆਹ ਕਾਹਦੇ ਬਣਾਏ ਆ ਲੱਡੂ ਜੇ
ਹੈਲੋ ਡਾਕਟਰ ਸਾਹਿਬ, ਇਹ ਗਏ ਨਹੀਂ ਦੇਖੋ।
ਹੈਗੇ ਨਾ? ਤੁਸੀਂ ਖੁਦ ਕਸਟਮਰ ਆ, ਤੁਸੀਂ ਇਹਨਾਂ ਨੂੰ ਕਿਹਾ ਕਰੋ ਕਿ ਨੇਲ ਵੀ ਇਹਦੇ ਦੇਖੋ ਕਦੀ ਕਦੀ। ਆਪਾਂ ਇਹਨੂੰ ਪੈਸੇ ਦਿੰਨੇ ਆ, ਇਹਦਾ ਫਰਜ਼ ਆ ਸਾਨੂੰ ਮਿਆਰੀ ਚੀਜ਼, ਹਾਈਜੀਨ ਦਾ ਖਿਆਲ ਰੱਖੇ। ਜਿਹੜੀ ਚੀਜ਼ ਵੀ ਤੁਹਾਨੂੰ ਲੱਗਦਾ ਇਹਨੂੰ ਕਹੋ ਵੀ ਇਹ ਤੇਰਾ ਲਾਇਸੈਂਸ ਕਿੱਥੇ ਆ ਫੂਡ ਦਾ, ਇਹਨੂੰ ਪੁੱਛ ਕਿੱਥੇ ਲਾਇਆ। ਹਵਾ 'ਚ ਹੀ ਥੋੜੋ ਕੰਮ ਕਰੀ ਜਾਣਾ। ਇਹਦੇ ਨੇਲ ਵੀ ਚੈੱਕ ਕਰ ਲਓ ਕਦੀ, ਕੱਟਿਓ। ਕੈਪ ਕਿਉਂ ਨਹੀਂ ਪਾਈਆਂ? ਗਲਾ ਇਹ ਮਾੜਾ ਜਿਹਾ ਵੀ ਛਿੱਕਿਆ ਥੁੱਕਿਆ ਥੁੱਕ ਵਿੱਚ ਪੈਣਾ। ਇਹਨਾਂ ਨੂੰ ਕਹੋ, ਇਹਨਾਂ ਨੂੰ ਰੋਕਿਆ ਕਰੋ। ਮਾਸਕ ਕਿੱਥੇ ਆ ਓਏ?
ਉਹ ਲੋਕੀ ਵੀ ਨਹੀਂ ਤੁਹਾਨੂੰ ਕਹਿੰਦੇ, ਮੈਂ ਦੇਖਿਆ।
ਇਹ ਗਏ ਨਹੀਂ ਜੀ ਉੱਥੇ ਲੱਗਦੇ ਮੈਨੂੰ।
ਹੈਂ?
ਇਹ ਗਿਆ ਵੀ ਨਹੀਂ ਉਧਰ ਨੂੰ।
ਤੂੰ ਉੱਥੇ ਸੁਣਨੀ ਗੱਲਬਾਤ ਗਿਆ, ਤੈਨੂੰ ਸੁਣਿਆ ਨਹੀਂ ਮੈਂ।
ਟੋਪੀ ਲਾ। ਕੌਣ ਆ ਖਰੀਦਣ, ਕੌਣ ਆਇਆ? ਤੁਸੀਂ ਆਏ, ਤੁਸੀਂ ਇਹਨੂੰ ਕਹਿਣਾ ਆ, ਉਹ ਲੋੜ ਆ, ਉਹ ਸਾਡੇ ਮੇਰੇ ਕਹਿਣ ਦੀਆਂ ਗੱਲਾਂ ਨਹੀਂ, ਉਹ ਜ਼ਰੂਰੀ ਹੈ।
ਪਾ ਟੋਪੀ ਪਾ, ਫੜੋ। ਮਾਸਕ ਪਾਓ ਜੀ। ਟੋਪੀ ਵੀ ਪਾਓ, ਮਾਸਕ ਵੀ।
ਸਿਰ ਤੇ ਵੀ ਟੋਪੀ ਲਾਓ, ਲਿਆ ਟੋਪੀ ਲਾਉਣਾ, ਲਿਆ ਇਹਨੂੰ, ਖੋਲਣੀ ਨਹੀਂ ਨਾ ਆਉਂਦੀ ਇਹਨੂੰ।
ਤੇਰਾ ਲਾਇਸੈਂਸ ਕਿੱਥੇ ਆ? ਲਾਇਸੈਂਸ ਲਿਆ। ਲਾਇਸੈਂਸ ਕਿੱਥੇ ਬਈ?
ਹੈਂ, ਇਹਨੂੰ ਖੋਲ
ਹਾਂਜੀ, ਲਾਇਸੈਂਸ
ਫੋਨ 'ਚ ਨਹੀਂ, ਤੁਸੀਂ ਲੈਮੀਨੇਟ ਕਰਾ ਕੇ
ਫੋਨ 'ਚ ਨਹੀਂ, ਲਾਇਸੈਂਸ ਤੇ ਲਾਉਣਾ ਆ।
ਇੱਥੇ ਲਗਾਓ।
ਕਿੱਥੇ ਦਿਖਾਲ ਕਿਹੜਾ? ਕਰੋ ਚੈੱਕ ਇਹਦਾ ਲਾਇਸੈਂਸ।
ਪਾਓ ਜੀ ਮਾਸਕ, ਪਾਓ ਆਪਣਾ ਜੀ।
ਹੈਲੋ,
ਦਿਖਾਓ ਫੋਨ 'ਚ ਵੀ।
ਅਗਲੀ ਵਾਰੀ ਟਰਾਲੀ ਆਣੀ ਆ, ਚਿਕਨ ਵਿੱਚੇ ਹੋਣਾ,
ਹੋਰ ਕੌਣ ਆ ਤੁਹਾਡੇ ਨਾਲ?
ਇਹਨੂੰ ਖੋਲਣੀ ਆਉਂਦੀ? ਹਾਂਜੀ, ਮੈਂ ਕਿਹਾ ਸ਼ਾਇਦ ਖੋਲਣ ਨਾ ਖੋਲਣ ਕਰਕੇ ਨਹੀਂ ਲਾਉਂਦੇ।
ਮਾਸਕ ਲੱਗਾ ਹੋਣਾ ਚਾਹੀਦਾ ਮੂੰਹ ਤੇ, ਐਪਰਲ ਪਾਇਆ ਹੋਣਾ ਚਾਹੀਦਾ।
ਵਧੀਆ ਕੰਮ ਕਰੋ, ਕੋਈ ਗੱਲ ਨਹੀਂ, ਕੰਮ ਕਰੋ ਜਿੰਨਾ।
ਕੰਮ ਕਰੋ ਜਿੰਨਾ ਹੁੰਦਾ ਕੰਮ ਕਰਨਾ। ਦਿਖਾ ਆ ਲਾਇਸੈਂਸ ਦੇਖਿਆ ਇਹਦਾ।
ਠੋਕ ਕੇ ਕਰੋ, ਪ੍ਰਸਾਦ ਦਵਾਈ ਨਾ ਖਾ ਲਓ, ਲੋਕਾਂ ਨੂੰ ਗੰਦ ਨਹੀਂ ਖਾਣ ਆਉਂਦਾ।
ਤੁਹਾਨੂੰ ਸਰਟੀਫਿਕੇਟ ਦਿੱਤਾ ਟ੍ਰੇਨਿੰਗ
ਹਾਂ, ਨੇਲ ਦਿਖਾ ਲਾ, ਨਹੁੰ ਦਿਖਾ,
ਉਹ ਸਰ, ਉਹ ਹੈ ਰਸੀਦ ਹੈ। ਚਲੋ ਹੋਣਾ ਤੇਰੇ ਕੋਲ ਇਹ ਰਸੀਦ ਹੈ, ਲਾਇਸੈਂਸ ਨਹੀਂ ਹੈ।
ਇਹ ਵੀ ਕੱਟ ਆ ਕੀ ਇੰਨੇ ਵੀ ਨਹੀਂ ਨੇਲ ਰਹਿਣ ਦੇਣੇ ਮੈਂ।
ਕਢਾ ਕੇ ਇੱਥੇ ਲੱਗਾ ਹੋਵੇ, ਫੋਟੋ ਕਾਪੀ ਲਾ ਲਓ, ਲਾ ਕੇ ਰੱਖੋ ਓਰੀਜਨਲ ਆਪਣੀ ਫਾਈਲ ਤੇ।
मास्क लिए ले सेफ्टी है।
ਹਾਂਜੀ, ਤੁਹਾਡਾ ਮਾਸਕ ਕਿੱਥੇ ਆ?
ਭਾਈ ਲਾ ਰਹੇ ਮਾਸਕ ਨਹੀਂ।
ਇੱਥੇ ਤਾਂ ਕੰਮ ਕਰਨੇ ਦੇਖ ਕੇ ਪਰਾਂ ਦੌੜ ਗਿਆ।
ਨਹੀਂ ਨਹੀਂ, ਮਾਸਕ ਲੈਣ ਚੱਲਾ।
ਹੈਲੋ।
ਮਾਸਕ ਨਹੀਂ ਸਰ।
ਨੇ ਹੁਣ ਲਿਆਉਣੇ ਤੂੰ ਮਾਸਕ, ਪਹਿਲਾਂ ਨਹੀਂ ਤੈਨੂੰ ਪਤਾ।
ਸੇਫਟੀ ਦਾ ਬਿਲਕੁਲ।
ਚੈੱਕ ਕਰਾਓ ਉਹਦਾ।
ਆ
ਗੱਲ ਸੁਣੋ ਤੁਸੀਂ ਇੱਕ ਮਿੰਟ ਸ਼ਰਨ, ਮੇਰਾ ਜਰਾ ਇੱਧਰ ਨੂੰ ਮੂੰਹ ਕਰੋ।
ਲਓ ਲਓ ਜੀ।
ਆ ਜਿੱਦਾਂ ਮੈਲ ਫਸੀ ਹੁੰਦੀ ਆ, ਏਡੇ ਏਡੇ ਨੇਲ ਵਧਾਏ ਹੁੰਦੇ ਕਈਆਂ ਨੇ।
सर, सेफ्टी है हमारी, हमारे लिए अच्छा है, इनके लिए भी अच्छा है।
ਹਾਂ, ਬੈਕਟੀਰੀਆ ਪਤਾ ਕਿੰਨੇ ਆ ਉਹਦਾ, ਲੈ ਕੇ ਦੇਖੋ ਥੋੜਾ ਸੈਂਪਲ ਨਹੁੰ ਚੋਂ। ਮੈਨੂੰ ਹੈਰਾਨੀ ਹੁੰਦੀ ਵੀ ਲਾਇਸੈਂਸ ਸਿਰਫ ਜਿਹੜਾ ਨਾ ਇਹ ਦੋ ਬੰਦਿਆਂ ਨੇ ਦਿਖਾਇਆ। ਅਸੀਂ ਕਲੀਨ ਫੂਡ ਸਟਰੀਟ ਹੱਬ ਜਿਹੜੀ ਆ ਉਹ ਅਸੀਂ ਬਣਾ ਸਰਟੀਫਾਈ ਕਰਾਈ ਆ।
सर, ये मतलब वो रजिस्ट्रेशन तो लाइसेंस वही बनेगा अपने।
ਮਤਲਬ ਕਿੱਡੇ ਢੀਠ ਲੋਕ ਆ ਵੀ ਇਹਨਾਂ ਦੇ ਬਾਹਰ ਬਾਹਰ ਇਹਨਾਂ ਦੇ ਉੱਤੇ ਚੈਕਿੰਗ ਕਰੀ ਜਾਓ ਤਾਂ ਤੁਸੀਂ ਸਹੀ ਰਹਿਣਾ।
ਉੱਥੇ ਬਣਾ ਦੇ ਅੰਦਰ।
ਆ ਫੜ ਰੱਖ ਲੈ, ਲੈਮੀਨੇਟ ਕਰਾ ਕੇ ਉੱਥੇ ਲਾ।
ਸਾਡੇ ਓਨਰ
ਆਹ ਜ਼ਰੂਰੀ ਆ ਲਾਇਸੈਂਸ, ਜ਼ਰੂਰੀ ਨਹੀਂ ਆਹ ਤੇਰਾ ਬਹੁਤ ਜ਼ਰੂਰੀ ਆ।
ਸਰ, ਉਹ ਸਰ, ਓਨਰ ਦੇ ਕੋਲ ਲਾਇਸੈਂਸ, ਉਹ ਅੱਜ ਆਏ ਨਹੀਂ, ਉਹਦਾ ਡੇਲੀ ਆਉਂਦੇ ਆ ਸਰ।
ਓਨਰ ਤੋਂ ਕਿਉਂ ਓਨਰ ਤੋਂ ਆਇਡੈਂਟੀ ਕਾਰਡ ਉਹ
ਹੈਂ,
ਉਹ ਡੇਲੀ ਆਉਂਦੇ ਆ।
ਆਹ ਬੜਾ ਟੰਗਦੇ ਹਰ ਇੱਕ ਪੈਸੇ ਜੋ ਲੈਣੇ ਤੁਸੀਂ।
ਆਹ ਵੀ ਚੈੱਕ ਕਰੋ ਆ ਕੇ ਇਹਨਾਂ ਦਾ ਬਣਾਇਆ ਤੁਸੀਂ?
ਹਾਂਜੀ ਸਰ, ਉਹਨਾਂ ਦੇ ਕੋਲ ਹੈਗਾ ਹੈ ਜੀ।
ਹੈਲੋ, ਹਾਂ DHO ਬੋਲਦਾ, ਡਾਕਟਰ ਲਖਵੀਰ। ਹਾਂ, ਸਤਿ ਸ਼੍ਰੀ ਅਕਾਲ। ਮੈਨੂੰ ਇਹ ਦੱਸੋ ਵੀ ਫੂਡ ਸੇਫਟੀ ਲਾਇਸੈਂਸ ਕਿੱਥੇ ਆ ਇੱਥੇ? ਇੱਕ ਮਿੰਟ ਯਾਰ। ਹੈਂ,
ਹੁਣੀ ਮੈਂ WhatsApp ਤੇ ਸੈਂਡ ਕਰਵਾ ਦਿੰਦਾ ਜੀ।
ਇੱਥੇ ਕਿਉਂ ਨਹੀਂ ਰੱਖਿਆ?
ਇਹ ਗੱਡੀ 'ਚ ਲਗਾਉਣਾ ਹੁੰਦਾ ਜੀ।
ਨਹੀਂ, ਤੁਹਾਨੂੰ ਇਹ ਪਤਾ ਹੀ ਨਹੀਂ ਵੀ ਲਾਇਸੈਂਸ ਕਿੱਥੇ ਟੰਗਣਾ। ਲੈਮੀਨੇਟ ਕਰਾ ਕੇ ਆਪਣਾ ਜਿਹੜਾ ਫੂਡ ਦਾ ਕੰਮ ਆ ਜਿੱਥੇ ਉੱਥੇ ਲਾਉਣਾ ਚਾਹੀਦਾ।
ਮੈਂ ਕੋਈ ਗੱਲ ਨਹੀਂ ਸਰ, ਮੈਂ ਸਵੇਰੇ ਲਵਾ ਦਿੰਦਾ ਜੀ। ਉਹ ਤਾਂ ਹੈਗਾ ਮੇਰੇ ਕੋਲ ਲਾਇਸੈਂਸ, ਮੈਂ ਜੇ ਦੇਖਣਾ ਹੋਵੇ ਮੈਂ WhatsApp ਕਰਵਾ ਦਿੰਦਾ।
ਇਹ ਜਿਹੜੀ ਮੈਂ ਗੱਲ ਕਰ ਰਿਹਾ ਨਾ, ਇਹ ਵੀ ਤੁਹਾਡੀ ਅਮਰੀਕਾ ਕੈਨੇਡਾ ਤਾਈਂ ਸਭ ਸੁਣ ਰਹੇ ਆ।
ਹਾਂਜੀ।
ਅੱਗੇ ਤੋਂ ਇਨਸ਼ੋਰ ਕਰੋ ਇਹ ਚੀਜ਼ਾਂ।
ਜੀ ਸਰ।
ਲੋਕੀ ਤੁਹਾਨੂੰ ਮਜ਼ਾਕ ਕਰਨਗੇ ਵੀ ਫੂਡ ਦਾ, ਇੰਡੀਆ 'ਚ ਫੂਡ ਦਾ ਕਿੱਦਾਂ ਦਾ ਸਟੈਂਡਰਡ ਇਹਨਾਂ ਲੋਕਾਂ ਨੇ ਬਣਾਤਾ ਹੈ।
ਨਹੀਂ, ਬਿਲਕੁਲ ਸਰ, ਆਪਣਾ ਤਾਂ ਵੈਸੇ ਤਾਂ ਆਪਣਾ ਸਫਾਈ ਵਾਲਾ ਕੰਮ ਹੀ ਹੈ। ਬਾਕੀ ਮੈਂ ਫੂਡ ਲਾਇਸੈਂਸ ਮੈਂ ਲਗਵਾ ਦਿੰਦਾ ਗੱਡੀ ਵਿੱਚ ਵੀ।
ਕੱਲ ਨੂੰ ਮੈਂ ਚੈੱਕ ਕਰੂੰਗਾ, ਸੈਂਪਲਿੰਗ ਵੀ ਕਰਾਂਗੇ।
ਹਾਂਜੀ, ਜੇ ਚਾਹੀਦਾ ਫਿਰ ਮੈਂ ਸਾਈਨ ਕਰਵਾ
ਅੱਜ ਸਾਡਾ ਅਵੇਅਰਨੈਸ ਦਾ ਆ, ਇਹ ਤੋਂ ਬਾਅਦ ਅਸੀਂ ਸੈਂਪਲਿੰਗ ਕਰਾਂਗੇ, ਲੀਗਲ ਸੈਂਪਲ ਲਵਾਂਗੇ ਤੁਹਾਡੇ ਕੋਲ। ਫੂਡ ਸੇਫਟੀ ਦਾ ਰਜਿਸਟ੍ਰੇਸ਼ਨ ਅਸੀਂ ਸਾਰਿਆਂ ਦੀਆਂ ਬਣਾਈਆਂ। ਅਸੀਂ ਕਲੀਨ ਫੂਡ ਸਟਰੀਟ ਹੱਬ ਦਾ ਤੁਹਾਨੂੰ ਸਰਟੀਫਿਕੇਟ ਵੀ ਦਵਾਇਆ ਤੇ ਮੈਡੀਕਲ ਵੀ ਸਭ ਦੇ ਕਰਾਏ ਸੀਗੇ, ਲਾਇਸੈਂਸ, ਰਜਿਸਟ੍ਰੇਸ਼ਨਾਂ, ਸਾਫ ਸਫਾਈ ਦਾ ਵੀ ਟ੍ਰੇਨਿੰਗ ਵੀ ਦਿੱਤੀ ਸੀ। ਔਰ ਉਹਦੇ ਬਾਵਜੂਦ ਵੀ ਅੱਜ ਸਡਨ ਮੈਂ ਸਰਪ੍ਰਾਈਜ਼ ਚੈਕਿੰਗ ਕੀਤੀ ਆ, ਦੇਖਿਆ ਵੀ ਤੁਹਾਡੇ ਕੋਲ ਕੋਈ ਫੂਡ ਸੇਫਟੀ ਦੇ ਜਿਹੜੇ ਗੀਅਰਸ ਆ, ਕੈਪ, ਟੋਪੀ ਕੁਝ ਨਹੀਂ ਲਾਇਆ। ਕਈਆਂ ਨੇ ਨਹੁੰ ਵੀ ਵਧੇ ਹੋਏ ਆ। ਉਹ ਚੀਜ਼ਾਂ ਅੱਜ ਤੁਹਾਨੂੰ ਵਾਰਨ ਕਰ ਚੱਲੇ ਆ, ਠੀਕ ਹੈ? ਤੁਸੀਂ ਆਪ ਦੇਖੋਗੇ ਵੀ ਜਿਹੜੇ ਲੋਕ ਤੁਹਾਡੇ ਕੋਲ ਖਾਣ ਆਉਂਦੇ ਆ, ਮੈਨੂੰ ਸਵਾਲ ਦਾ ਜਵਾਬ ਦਿਓ ਵੀ ਉਹਨਾਂ ਨੂੰ ਆ ਇਦਾਂ ਚੰਗਾ ਲੱਗਦਾ ਕਿ ਬੁਰਾ ਲੱਗਦਾ? ਤੁਹਾਡਾ ਕੰਮ ਅੱਛਾ ਲੱਗੂਗਾ ਕਿ ਬੁਰਾ ਲੱਗੂ? ਚੰਗਾ ਲੱਗੂ ਨਾ। ਜਿਹੜਾ ਖਾਣ ਵਾਲਾ ਉਹ ਕਹੂਗਾ ਵੀ ਯਾਰ ਇਹ ਬੰਦੇ ਕਿੰਨਾ ਖਿਆਲ ਰੱਖਦੇ। ਤੁਹਾਡੇ ਵਾਲ ਡਿੱਗ ਜਾਣੇ ਵਿੱਚ ਉਹਦੇ। ਨੇਲ ਨੂਲ ਕੱਟ ਕੇ ਰੱਖੋ। ਜੇ ਕਿਸੇ ਕਸਟਮਰ ਨੇ ਤੁਹਾਨੂੰ ਕਹਿ ਦਿੱਤਾ ਵੀ ਨੇਲ ਦਿਖਾ। ਹੁਣ ਅਸੀਂ ਲੋਕੀ ਅਵੇਅਰ ਕਰਤੇ ਆ ਬਹੁਤ। ਫੂਡ ਸੇਫਟੀ ਦਾ ਮਾਮਲਾ ਆ ਤੇ ਲੋਕਾਂ ਨੂੰ ਜਦੋਂ ਤੁਸੀਂ ਆਪ ਵੀ ਤਾਂ ਕਿਤੇ ਬਾਹਰੋਂ ਖਾਂਦੇ ਹੀ ਹੋਣੇ ਆ, ਖਾਂਦੇ ਆ ਕਿ ਨਹੀਂ ਕਦੀ ਕਦੀ?
ਟੋਪੀ ਪਾਓ।
ਆ ਪੇ ਪੇ ਲਾਇਆ ਸਾਰਿਆਂ ਨੇ, ਲਾਇਸੈਂਸ ਵੀ ਪੇ ਹੈ।
ਦਾ ਵਿੱਚੋਂ ਨਹੀਂ ਇਹ।
ਯਾਰ ਆ ਇੱਕ ਮਿੰਟ ਗੱਲ ਸੁਣੋ, ਆ ਇੰਪੋਰਟੈਂਟ ਹੈਗਾ
ਲਓ ਲਓ ਲਓ। ਜੀ ਜੀ ਸਰ,
ਐਦਾਂ ਹੀ
ਆ, ਇਹ ਤੋਂ ਪੈਸੇ
ਬਿਲਕੁਲ
ਉਹ ਚਾਹੀਦਾ।
ਲੈਣੇ ਇਦਾਂ ਹੀ, ਇਹ ਜ਼ਿਆਦਾ ਇੰਪੋਰਟੈਂਟ ਹੈ।
ਜੀ। ਨਹੀਂ ਨਹੀਂ ਸਰ, ਠੀਕ ਹੈ, ਸਮਝ ਗਏ।
ਦਿਖਾਓ।
ਲਓ ਲਓ ਸਰ।
ਕਿੰਨੀ ਸੇਲ ਹੈ ਤੁਹਾਡੀ ਵੈਸੇ ਡੇਲੀ?
ਸਰ, 300 400।
300 ਰੁਪਈਆ ਡੇਲੀ ਸੇਲ?
ਜੀ ਜੀ। ਹਾਂਜੀ।
300 ਰੁਪਏ ਨਾਲ ਤਾਂ ਦਿਹਾੜੀ ਨਹੀਂ ਚੱਲਣੀ, ਕੰਮ ਕਿੱਦਾਂ ਚਲੋ? ਉਹ ਚ ਪ੍ਰੋਫਿਟ ਕਿੰਨਾ?
ਸਰ, ਹਲੇ ਨਵਾਂ ਨਵਾਂ ਸ਼ੁਰੂ ਕੀਤਾ।
ਅੱਛਾ, 300 ਰੁਪਏ ਦੀ ਜੋ ਤੁਸੀਂ ਸੇਲ ਕਰਦੇ ਆ, ਉਹ ਚ ਬਚਤ ਕਿੰਨੀ ਹੋਊਗੀ ਡੇਲੀ ਖਰਚੇ ਕੱਢ ਕੇ?
ਜੀ ਜੀ। ਸਰ, 60, ਸਰ, 80 ਕੁ ਰੁਪਏ।
80 ਰੁਪਏ ਦਿਹਾੜੀ ਨਾਲ ਤਾਂ 80 ਰੁਪਏ ਨਾਲ ਤਾਂ ਕੰਮ ਹੀ ਨਹੀਂ ਚੱਲਦਾ। ਲੋਕੀ ਤਾਂ ਅੱਧੇ ਘੰਟੇ ਚ ਕਮਾ ਲੈਂਦੇ ਨੇ।
ਸਰ, ਹੁਣੇ ਹੁਣੇ ਸ਼ੁਰੂ ਕੀਤਾ ਨਾ, ਹੌਲੀ ਹੌਲੀ ਗਾਹਕ ਜੁੜੂਗਾ।
ਆ ਕਦੋਂ ਦਾ ਲਾਇਸੈਂਸ?
ਜੀ ਸਰ, ਡੇਟ ਚੈੱਕ ਕਰ ਲਓ।
ਰੋਟੀ ਕਿੱਦਾਂ ਚਲਾਉਂਗੇ ਫੈਮਿਲੀ ਦੀ ਯਾਰ?
ਸਰ, ਇਹ ਪਾਰਟ ਟਾਈਮ ਕਰਦੇ ਹਾਂ ਅਸੀਂ।
ਅੱਛਾ।
ਜੀ ਜੀ।
ਓਏ ਕਾਕਾ, ਲਾਇਸੈਂਸ ਕਿੱਥੇ ਬੇਟਾ ਤੇਰਾ? ਲਿਆ ਉਰੇ। ਸਾਰਿਆਂ ਨੇ ਮੋਬਾਈਲਾਂ 'ਚ ਰੱਖਿਓ ਆ।
ਯਾਰ ਇੱਥੇ ਟੰਗੋ ਕੱਲ ਨੂੰ।
ਹਾਂਜੀ ਹਾਂਜੀ, ਕਢਵਾਉਣਾ ਹੈ, ਹਾਂਜੀ।
ਇੱਥੇ ਟੰਗੋ ਕਢਾ ਕੇ ਪ੍ਰਿੰਟ।
ਕੱਲ ਨੂੰ ਨਾ ਟੰਗੇ ਹੋਏ ਨਾ ਤਾਂ ਫੇਰ ਆਪਾਂ ਕਮੇਟੀ ਦੀ ਰੇਹੜੀ ਲਿਆ ਕੇ ਸਾਰੀਆਂ ਰੇਹੜੀਆਂ ਚੁਕਵਾ ਦੇ।
ਅਸੀਂ ਰੇੜੀ ਲੈ ਜਾਣੀ ਚੁੱਕ ਕੇ ਕੱਲ ਨੂੰ ਜਦੋਂ ਲੈਮੀਨੇਸ਼ਨ ਹੋਵੇ। ਦੰਦ ਨਹੀਂ ਕੱਢਣੇ। ਹਾਂ।
ਕੱਢ ਕੇ ਕੱਲ ਪ੍ਰਿੰਟ ਕਢਾ ਕੇ ਚੱਲਾਂਗੇ।
ਆਹ ਨਾਲੇ ਟੋਪੀ ਤੇ ਟੋਪੀ ਲਾਓ।
ਖਾ ਕੇ ਆਇਆ ਜੀ।
ਕਿੰਨੇ ਬੰਦੇ ਕੰਮ ਕਰਦੇ? ਆ ਲਾਓ।
ਉਹ ਵਿਵੇਕ,
ਹਾਂ, ਕਢਾਓ ਇਹਨੂੰ, ਕੱਲ ਨੂੰ ਪ੍ਰਿੰਟ ਕਢਾਇਓ।
ਪਾਪਾ ਨੇ ਬਣਵਾਇਆ ਸੀਗਾ, ਉਹਨਾਂ ਨੇ ਪਤਾ
ਕੱਲ ਨੂੰ ਪ੍ਰਿੰਟ ਕਢਾ।
ਠੀਕ ਹੈ ਜੀ।
ਵਿਵੇਕ, ਤੁਸੀਂ ਇਹਨੂੰ ਨਾ ਇੱਕ ਵਾਰੀ ਕੱਲ ਨੂੰ ਇਹਨਾਂ ਨੂੰ ਆਪ ਚੈੱਕ ਕਰਕੇ ਜਾਣਾ। ਵਿਵੇਕ, ਮੇਰੀ ਐਬਸੈਂਸ ਵਿੱਚ ਵਿਜ਼ਿਟ ਕਰੋ, ਠੀਕ ਹੈ? ਇੱਕ ਵਾਰ ਇਹਨਾਂ ਦੇ ਤੁਸੀਂ ਇਕੱਲੇ, ਮੇਰੇ ਲੋੜ ਨਹੀਂ, ਤੁਸੀਂ ਆਓ ਇੱਕ ਵਾਰ ਦੇਖੋ ਤੇ ਇਨਸ਼ੋਰ ਕਰੋ ਵੀ ਲਾਇਸੈਂਸ ਹੈਗੇ। ਨਾਲੇ ਜੋ ਅੱਜ ਕਹਿ ਕੇ ਚੱਲੇ, ਟੋਪੀ ਆ ਤੇਰੇ ਡਿੱਗ ਜਾਣੇ ਆ ਬਾਲ ਦੇ ਇਹਦੇ ਵਿੱਚ।
ਆ ਤੈਨੂੰ ਟੋਪੀਆਂ ਦੀ ਤਾਂ ਲਾਉ ਮੈਂ ਦਿੱਤੀ ਆ, ਲਾ।
ਹਾਂ, ਨਹੀਂ, ਉਹ ਪਤਾ ਕੀ, ਇਹਨੂੰ ਖੋਲਣੀ ਨਹੀਂ ਆਉਂਦੀ,
ਹਾਂ,
ਨਹੀਂ ਨਹੀਂ, ਆਹ ਹੈਗੀ ਆ ਉਹਦੇ ਸਰਦਾਰ ਆ ਨਾ, ਉਹਦੇ ਵੀ ਨਹੀਂ ਅੱਗ ਲੱਗਣੀ।
ਲਾਉਣੀ ਨਹੀਂ ਆਉਂਦੀ।
ਲੱਗ ਕਿਉਂ ਨਹੀਂ ਲੱਗਣੀ?
ਇਹਦੇ ਉੱਤੋਂ ਦੀ ਲਾ, ਇਹਦੇ ਉੱਤੋਂ ਦੀ ਲਾ ਲਾ।
ਟੋਪੀ ਦੇ ਉੱਪਰ ਲਾ ਲਓ।
ਇਹਦੇ ਉੱਤੋਂ ਲਾ, ਚੱਲ।
ਛੱਡ ਛੱਡ, ਉਹ ਲਾ, ਉਹ ਲਾ, ਥੱਲੇ ਨੂੰ ਕਰ। ਜਿੰਨਾ ਥਾਲੀਆਂ ਸਾਫ਼ ਕਰਦੇ ਉਹ ਵੀ ਸਾਫ਼ ਹੋਵੇ। ਤਿੰਨ ਚਾਰ ਟਾਵਲ ਲਿਆਓ, ਇੱਕ ਨੂੰ ਨਾ ਬਾਰ-ਬਾਰ ਗੰਦਾ ਕਰੀ ਜਾਓ, ਯੂਜ਼ ਕਰੀ ਜਾਓ। ਕੋਈ ਬੰਦਾ ਵੀ, ਤੁਹਾਡਾ ਆਪਣਾ ਬਿਜ਼ਨਸ ਹੈ, ਇਹ ਨਿਯਮ ਹੈ ਸਰਕਾਰ ਦੇ ਫੂਡ ਸੇਫਟੀ ਦੇ, ਉਹਨਾਂ ਨੂੰ ਤੁਹਾਨੂੰ ਪਾਲਣਾ ਕਰਨਾ ਪੈਣਾ। ਜੇ ਅਸੀਂ ਖਰੀਦਣ ਲੱਗੇ ਚਾਹੁੰਦੇ ਸਾਨੂੰ ਕੋਈ ਚੀਜ਼ ਸਹੀ ਮਿਆਰੀ ਮਿਲੇ, ਸਹੀ ਹਾਈਜੀਨ ਹਾਲਤ 'ਚ ਮਿਲੇ, ਤਾਂ ਤੁਹਾਨੂੰ ਦੇਣੀ ਵੀ ਪੈਣੀ ਆ। ਸਮਝ ਲੱਗ ਗਈ?
ਹਾਂਜੀ।
ਕੋਈ ਨਹੀਂ ਪੰਜਾਬੀ ਆ, ਕੋਈ ਮੈਂ ਹੋਰ ਲੈਂਗੁਏਜ ਬੋਲਾਂ?
ਨਹੀਂ ਨਹੀਂ, ਪੰਜਾਬੀ ਹੈ।
ਵੈਸੇ ਯੂਪੀ ਵਾਲੇ ਵੀ ਪੰਜਾਬੀ ਤਾਂ ਸਮਝਣ ਹੀ ਲੱਗ ਪਏ ਹੁਣ ਆ ਕੇ, ਤੁਸੀਂ ਸਾਡੇ ਤੋਂ ਜ਼ਿਆਦਾ ਬੋਲਦੇ ਆ। ਦੇਖੋ, ਅਸੀਂ ਤੁਹਾਡੇ ਕੋਲ ਅੱਜ ਆਉਣ ਦਾ ਮਕਸਦ ਕੀ ਹੈ? ਅੱਜ ਅਸੀਂ ਇਹ ਇਦਾਂ ਆਏ ਆ, ਤੁਹਾਨੂੰ ਅਵੇਅਰ ਕਰਨ ਆਏ ਆ, ਅਕਲ ਦੇਣ ਆਏ ਆ, ਫੂਡ ਸੇਫਟੀ ਦੀਆਂ ਗੱਲਾਂ ਸਮਝਾਉਣ ਆਏ ਆ। ਜੇ ਤੁਸੀਂ ਹੁਣ ਇਸ ਤੋਂ ਬਾਅਦ ਅਗਲਾ ਸਟੈਪ ਸਾਡਾ ਹੈਗਾ, ਸੈਂਪਲ ਲਵਾਂਗੇ ਲੀਗਲ, ਔਰ ਫਿਰ ਤੁਹਾਡਾ ਕੀ ਬਣਨਾ ਉਹ ਤੁਹਾਨੂੰ ਪਤਾ। ਮੈਂ ਕਿੰਨੇ ਸੈਂਪਲ ਭਰੇ ਆ, ਔਰ ਤੁਸੀਂ ਹੈਰਾਨ ਹੋਣਾ, ਅਨਸੇਫ ਆਏ ਆ, ਕੋਰਟਾਂ ਦੇ ਚੱਕਰ ਕੱਟਣੇ ਪੈਣੇ ਆ ਹੁਣ। ਪਤਾ ਤਰਤਾਲ ਤੁਸੀਂ ਸੋਚਦੇ ਹੋਣਾ ਹੀ ਨਹੀਂ ਕਿਸੇ ਨੇ। ਯਾਰ, ਇਹ ਗੱਲ ਗਲਤ ਹੈ। ਤੁਹਾਨੂੰ ਲੱਗਦਾ ਇਹਨਾਂ ਨੇ ਸਾਡੇ ਸੈਂਪਲ ਨਹੀਂ ਲੈਣੇ? ਤੁਸੀਂ ਕਿਉਂ ਨਹੀਂ ਰਜਿਸਟ੍ਰੇਸ਼ਨਾਂ ਟੰਗੀਆਂ ਇੱਥੇ ਰੇਹੜੀਆਂ ਤੇ? ਫੂਡ ਸੇਫਟੀ ਦਾ ਜਿਹੜਾ ਫੂਡ ਸੇਫਟੀ ਦੇ ਮੈਯਰ ਹੈ, ਜਿਹੜੇ ਫੂਡ ਸੇਫਟੀ ਦੇ ਐਪਰਨ ਪਾ ਕੇ, ਐਪਰਨ ਪਾਉਣਾ, ਤੁਹਾਡੇ ਚੋਂ ਕਿਸੇ ਕੋਲ ਐਪਰਨ ਨਹੀਂ ਹੈਗਾ। ਦੱਸੋ ਜੇ ਕਿਸੇ ਕੋਲ ਐਪਰਨ ਆ। ਮੇਰੇ ਖਿਆਲ ਇੱਕ ਬੰਦੇ ਕੋਲ ਐਪਰਨ ਸੀਗਾ। ਅਸੀਂ ਟ੍ਰੇਨਿੰਗਾਂ ਵਿੱਚ ਤੁਹਾਨੂੰ ਦੱਸਦੇ ਆਏ ਯਾਰ ਸਾਰਾ ਕੁਝ, ਐਪਰਨ ਪਾਉਣਾ, ਗਲਵਜ਼ ਪਾਉਣੇ, ਮਾਸਕ ਪਾਉਣਾ, ਸਿਰ ਤੇ ਟੋਪੀ ਪਾਉਣੀ ਆ। ਮਤਲਬ ਮਜ਼ਾਕ ਹੈ, ਮਜ਼ਾਕ ਹੈ ਇਹ। ਫੂਡ ਸੇਫਟੀ ਦੇ ਇਹ ਸਰਕਾਰ ਉਹੀ ਬਣਾਈ ਜਾਂਦੀ। ਉਹ ਯਾਰ, ਲੋਕਾਂ ਨੂੰ ਮਿਆਰੀ ਚੀਜ਼ ਖਵਾਉਣੀ ਆ, ਆਪਾਂ ਵੀ ਖਾਣੀ ਆ। ਤੁਹਾਡਾ ਬਿਜ਼ਨਸ ਅੱਛਾ ਲੱਗੂਗਾ, ਲੋਕੀ ਵਧੀਆ ਕਹਿਣਗੇ ਤੁਹਾਨੂੰ। ਮੈਂ ਅੱਗੇ ਤੋਂ ਇਹ ਕਹਿੰਦਾ, ਲਾਇਸੈਂਸ ਰਜਿਸਟ੍ਰੇਸ਼ਨ ਉੱਥੇ ਟੰਗੋ, ਉਹਦੇ ਚ ਮੈਂ ਕੋਈ ਇਦਾਂ ਢਿੱਲ ਮੱਠ ਨਹੀਂ ਵਰਤਣੀ। ਠੰਡ ਅੱਜ ਤੁਹਾਨੂੰ ਇੰਨਾ ਕੁ ਡੋਜ਼ ਦੇ ਚੱਲੇ ਆ ਸਰਦੀ 'ਚ, ਤੇ ਗਾਂਹ ਆਵਾਂਗੇ ਤੇ ਸੈਂਪਲ ਭਰ ਕੇ ਜਾਵਾਂਗੇ, ਫਿਰ ਤੁਹਾਨੂੰ ਠੰਡ 'ਚ ਵੀ ਪਸੀਨੇ ਆਉਣੇ, ਮੈਂ ਤੁਹਾਨੂੰ ਦੱਸ ਦਿੰਨਾ। ਦੇਖੋ, ਲੋਕਾਂ ਨੂੰ ਕਹਿਣਾ ਚਾਹੁੰਦਾ, ਮੈਂ ਤਾਂ ਵੈਸੇ ਹੀ ਕਹਿੰਦਾ ਵੀ ਬਾਰ-ਬਾਰ ਇੱਕ ਗੱਲ ਕਹਿੰਦਾ, ਜਾਗੋ ਗ੍ਰਾਹਕ ਜਾਗੋ, ਗ੍ਰਾਹਕ ਜਾਗੇ ਮੈਂ ਇਕੱਲਾ ਥੋੜਾ, ਹੁਣ ਕਈ ਗ੍ਰਾਹਕ ਤਾਂ ਹਰ ਜਗ੍ਹਾ ਪਹੁੰਚ ਰਿਹਾ, ਖਾਂਦਾ ਪੀਂਦਾ, ਉਹ ਕਵੇ ਵੀ ਆ ਕੈਪਸ ਕਿਉਂ ਨਹੀਂ ਪਾਈ ਉਤੋਂ? ਤੂੰ ਫੂਡ ਦਾ ਕੰਮ ਕਰਦਾ ਯਾਰ, ਤੂੰ ਆਪਣੇ ਨੇਲ ਦਿਖਾ ਜਰਾ, ਅਸੀਂ ਦੇਖਣੇ ਤੇ ਤੂੰ ਖਾਣਾ ਹੈ। ਉਹ ਇਹਨਾਂ ਨੂੰ ਪੈਸੇ ਦਿੰਦੇ ਆ, ਇਹਨਾਂ ਦੀਆਂ ਯੂਪੀ, ਬਿਹਾਰ, ਪੰਜਾਬ 'ਚ ਕੋਠੀਆਂ ਬਣਦੀਆਂ ਉਹਨਾਂ ਦੇ ਸਿਰੋਂ। ਮਾਸਕ ਪਾਉਣੇ ਆ, ਛਿੱਕੀ ਜਾਂਦੇ ਆ, ਜ਼ੁਕਾਮ, ਬੁਖਾਰ, ਖਾਂਸੀ ਵਾਇਰਲ ਅੱਜ ਕੱਲ੍ਹ ਹੋਇਆ, ਉਹ ਥੁੱਕ ਸੁੱਟਣਗੇ ਵਿੱਚ। ਮਾਸਕ ਪਾਉਣਾ ਚਾਹੀਦਾ, ਮਤਲਬ ਲੈਣਾ ਹੀ ਚਾਹੀਦੇ ਮੈਯਰ। ਅਸੀਂ ਇਹਨਾਂ ਨੂੰ ਅੱਜ ਅਵੇਅਰ ਕਰ ਚੱਲੇ ਆ, ਇਸ ਤੋਂ ਬਾਅਦ ਤਾਂ ਫਿਰ ਅਗਲੀ ਕਾਰਵਾਈ ਦੂਜੀ ਹੋਣੀ ਆ। ਉਹ ਇਹਦੇ ਵਾਸਤੇ ਤਾਂ ਕੋਈ ਟਾਈਮ ਨਹੀਂ, ਕੱਲ ਤੋਂ ਸ਼ੁਰੂ ਕਰ ਲੈਣ। ਅਦਰਵਾਈਜ਼ ਜਿਹੜਾ ਨੋਟਿਸ ਦਿੰਨੇ ਆ ਕਲੀਨ ਦਾ, ਉਹ 2 ਹਫ਼ਤਿਆਂ ਦਾ ਦੇਈਦਾ ਸੀ, ਪਰ ਇਹਨਾਂ ਨੂੰ ਕਹਿ ਤਾ ਕੱਲ ਇਹ ਚੀਜ਼ਾਂ ਤਾਂ ਕੱਲ ਤੋਂ ਹੀ ਇਨਸ਼ੋਰ ਕਰ ਲੈਣੀਆਂ ਚਾਹੀਦੀਆਂ। ਇਹਦੇ ਲਈ 2 ਹਫ਼ਤਿਆਂ ਦਾ ਟਾਈਮ ਨਹੀਂ ਹੈਗਾ, ਇਹਦੇ ਲਈ ਕੱਲ ਤੋਂ ਹੀ ਸ਼ੁਰੂ ਕਰਨ ਇਹ। ਕੋਈ ਮੈਂ ਟਾਈਮ ਟਾਈਮ ਨਹੀਂ ਦੇਣਾ। ਆਹ ਜਿਹੜੇ ਗਲਵਜ਼ ਪਾਉਣੇ, ਮਾਸਕ ਪਾਉਣੇ, ਇਹਦੇ ਲਈ ਨੇਲ ਕੱਟਣੇ ਆ, ਇਹਦੇ ਲਈ ਮੈਂ ਤੁਹਾਨੂੰ 2 ਹਫ਼ਤੇ ਨਹੀਂ ਦੇਣੇ। ਇਹ ਤੁਹਾਡੇ ਕੱਲ ਨੂੰ ਹੀ ਹੋਣੇ ਚਾਹੀਦੇ ਸਾਰੇ ਠੀਕ ਠਾਕ। ਇਹ ਕਾਰਵਾਈ ਜਿਹੜੀਆਂ ਚੀਜ਼ਾਂ ਆ, ਚਟਣੀ ਬਣਾਈ ਹੋਆ, ਉਹਦੇ ਸੈਂਪਲ ਲੀਗਲ ਲਵਾਂਗੇ, ਐਨਫੋਰਸਮੈਂਟ ਦੇ ਸੈਂਪਲ ਲਵਾਂਗੇ, ਸੈਂਪਲ ਫੇਲ ਆਉਣਗੇ ਕਾਰਵਾਈ ਹੋਊਗੀ। ਅਨਹਾਈਜੀਨ ਦਾ ਚਲਾਨ ਕੱਟਾਂਗੇ, ਅਨਹਾਈਜੀਨ ਦਾ ਚਲਾਨ ਕੱਟਾਂਗੇ, ਉਸੇ ਵੇਲੇ ADC ਦੇ ਸੈਂਕਸ਼ਨ ਜਾਰੀ ਕਰਕੇ ਕੇਸ ਲਾ ਦੇਣਾ ਸੀ, ਉਹਦੇ ਲਈ ਰਿਜ਼ਲਟ ਵੀ ਨਹੀਂ ਦੇਖਣਾ ਸੀ। ਵੀ ਲੋਕੀ ਢਿੱਲੇ ਪੈ ਜਾਂਦੇ ਆ, ਇਹਨਾਂ ਨੂੰ ਫੋਲੋ ਕਰਦੇ ਰਹੋ, ਬਾਰ-ਬਾਰ ਆਉਂਦੇ ਰਹੋ, ਚੈਕਿੰਗ ਕਰਦੇ ਰਹੋ, ਤਾਂ ਇਹ ਸੈੱਟ ਰਹਿੰਦੇ ਨੇ। ਤਾਂ ਇਹ ਹਰ ਚੀਜ਼ ਨੂੰ ਹਲਕੇ ਤੌਰ ਤੇ ਲੈਂਦੇ ਆ। ਅੱਜ ਬਕਾਇਦਗੀ ਨਾਲ ਇਹਨਾਂ ਨੂੰ ਚੈੱਕ ਕੀਤਾ ਔਰ ਕੈਪਸ ਆਪਣੇ ਕੋਲੋਂ ਸਾਰਾ ਲੈ ਕੇ ਆਏ ਸੀ, ਕੈਪਸ, ਮਾਸਕ ਵਗੈਰਾ ਇਹਨਾਂ ਨੂੰ ਵੰਡੇ ਆ, ਆਪ ਇਹਨਾਂ ਦੇ ਪਵਾਏ ਆ। ਸੋ ਮੁੱਖ ਔਰ ਲੋਕਾਂ ਨੂੰ ਵੀ ਜਿਹੜੇ ਕਸਟਮਰ ਉਹਨਾਂ ਨੂੰ ਅਵੇਅਰ ਕੀਤਾ ਵੀ ਯਾਰ ਫੂਡ ਸੇਫਟੀ ਵਾਲੇ ਇਕੱਲੇ ਨਹੀਂ ਇਹ ਚੀਜ਼ਾਂ ਕਰ ਸਕਦੇ, ਅਸੀਂ ਆ ਗਏ ਚੈਕਿੰਗ ਕਰਨ, ਤੁਸੀਂ ਤਾਂ ਰੋਜ਼ ਖਾਂਦੇ ਹੋ, ਤੁਸੀਂ ਇਹਨਾਂ ਨੂੰ ਕਹੋ ਕੈਪਸ ਪਾ ਕੇ ਰੱਖੋ। ਜਦੋਂ ਇਹਨਾਂ ਨੂੰ ਕਹੋਗੇ ਕਿਉਂ ਨਹੀਂ ਪਾਈ ਕੈਪਸ, ਇਹਨਾਂ ਨੂੰ ਲੋਕ ਕਹਿਣ, ਲੋਕੀ ਪੁਆਇੰਟ ਆਊਟ ਕਰਨਗੇ, ਫਿਰ ਕੰਮ ਸੂਤ ਆਉਣਾ, ਫਿਰ ਫੂਡ ਸੇਫਟੀ ਦੇ ਜਿਹੜੇ ਸਾਰੇ ਪੈਰਾਮੀਟਰ ਆ ਉਹ ਦੇਖਿਓ ਇਨ ਬਿਨ ਲਾਗੂ ਹੋ ਜਾਣਾ। ਇਹੀ ਸਾਡਾ ਪੰਜਾਬ ਰੰਗਲਾ ਪੰਜਾਬ ਬਣ ਜਾਣਾ, ਇਹੀ ਫੋਰਨ ਦੀਆਂ ਗੱਲਾਂ ਕਰਦੇ, ਇਹੀ ਵਿਦੇਸ਼ਾਂ ਤੋਂ ਉੱਪਰ ਬਣ ਜਾਣਾ। ਸਾਡਾ ਦੇਸ਼, ਸਾਡਾ ਪੰਜਾਬ ਕਿਸੇ ਕੋਲੋਂ ਘੱਟ ਨਹੀਂ ਹੈਗਾ, ਪਰ ਅਸੀਂ ਚੀਜ਼ਾਂ ਨੂੰ ਲਾਈਟਲੀ ਲੈਂਦੇ ਆ। ਨਿਯਮ, ਐਕਟ, ਕਾਨੂੰਨ ਸਭ ਕੁਝ ਇੱਥੇ ਹੈਗਾ। ਲੋਕੀ ਬੜੇ ਹਲਕੇ ਦਾ people they take everything lightly, ਹਲਕੇ ਤੌਰ ਤੇ ਨਹੀਂ ਲੈਣਾ। ਜਦੋਂ ਇਹ ਸੀਰੀਅਸਲੀ ਲੈਣਗੇ, ਔਰ ਮੋਰ ਓਵਰ ਮੈਂ ਇਹਨਾਂ ਨੂੰ ਸਮਝਾਉਣਾ ਵੀ ਲੋਕਾਂ ਨੂੰ ਅੱਛਾ ਲੱਗੇਗਾ, ਤੁਹਾਡਾ ਬਿਜ਼ਨਸ ਪ੍ਰਮੋਟ ਹੋਏਗਾ, ਲੋਕੀ ਤੁਹਾਡੇ ਬਾਰੇ ਅੱਛੇ ਰਿਮਾਰਕਸ ਦੇਣਗੇ। ਨਹੀਂ ਤਾਂ ਲੋਕੀ ਕਹਿਣਗੇ ਯਾਰ, ਔਰ ਇਹਨਾਂ ਦੇ ਕੰਮ ਕਰਕੇ ਸਾਡੇ ਕੰਟਰੀ ਨੂੰ, ਸਾਡੇ ਸਟੇਟ ਨੂੰ ਵੀ ਗੱਲਾਂ ਸੁਣਨੀਆਂ ਪੈਂਦੀਆਂ। ਮੈਂ ਇਹ ਚੀਜ਼ਾਂ ਇਨਸ਼ੋਰ ਕਰਕੇ ਹਟੂੰਗਾ। ਇਹ ਢੀਠ ਆ ਤਾਂ ਮੈਂ ਵੀ ਢੀਠ ਆ। ਫਿਰ ਦੇਖੋ, ਹਰ ਬੰਦੇ ਨੂੰ ਪਹਿਲਾਂ ਹੁੰਦਾ ਅਵੇਅਰ ਕਰ ਦਈਏ। ਅੱਜ ਸਾਡੀ ਅਪਰੋਚ ਸੀ ਬਾਈਲੈਟਰਲੀ ਅਵੇਅਰ ਕਰੀਏ, ਇਹਨਾਂ ਨੂੰ ਵੀ ਅਵੇਅਰ ਕਰ ਦਈਏ, ਕਸਟਮਰ ਨੂੰ ਜਿਹੜਾ ਖਾਂਦੇ ਇਹਨਾਂ ਦੀ ਰੇਹੜੀਆਂ ਤੇ ਆ ਕੇ ਉਹ ਵੀ ਅਵੇਅਰ ਹੋ ਜਾਣ, ਉਹ ਇਹਨਾਂ ਨੂੰ ਪੁਆਇੰਟ ਆਊਟ ਕਰਨ। ਇਹ ਤੋਂ ਅਗਲਾ ਸਟੈਪ ਤਾਂ ਫਿਰ ਐਨਫੋਰਸਮੈਂਟ ਦਾ ਆ, ਜਿਹੜਾ ਸਾਡੇ ਕੋਲ ਰਾਈਟ ਹੈ ਔਰ ਉਹ ਪਾਵਰ ਇਸਤੇਮਾਲ ਕਰਦੇ ਇਹਨਾਂ ਦੀਆਂ ਹਰ ਚੀਜ਼ ਦੀ ਸੈਂਪਲਿੰਗ ਕਰਾਂਗੇ। ਕੋਈ ਸਿਫਾਰਿਸ਼, ਕੋਈ ਕਿਸੇ ਤਰ੍ਹਾਂ ਦਾ ਓਬਲੀਗੇਸ਼ਨ ਨਹੀਂ ਹੋਣੀ। ਫਿਰ ਅਸੀਂ ਜਿਹੜਾ ਜਿੱਥੋਂ ਤਾਈਂ ਸਫਾਈ ਜਿਨ੍ਹਾਂ ਦੀ ਨਹੀਂ ਹੈਗੀ, ਅੱਜ ਕਹਿ ਚੱਲੇ ਆ, ਹਾਈਜੀਨ ਦਾ ਖਿਆਲ ਨਹੀਂ ਇਹਨਾਂ ਨੇ ਲੋਕਾਂ ਨੇ ਜਿੱਥੇ ਜਿੱਥੇ ਰੱਖਿਆ, ਨੇਲ ਨਹੀਂ ਕੱਟੇ ਹੋਏ। ਜਿਹੜਾ ਜਿਹੜਾ ਵੀ ਅਸੀਂ ਇਹਨਾਂ ਨੂੰ ਅਕਲ ਦੇ ਚੱਲੇ ਆ, ਨਹੀਂ ਫੋਲੋ ਕਰਨਗੇ ਤਾਂ ਇਹਨਾਂ ਨੂੰ ਅਨਹਾਈਜੀਨ ਦਾ ਚਲਾਨ ਕੱਟ ਕੇ ਜਾਵਾਂਗੇ। ਉਹ ਇਮੀਡੀਏਟਲੀ ਸਾਡੇ ਵੱਲੋਂ ਸੈਂਕਸ਼ਨ ਜਾਰੀ ਹੋ ਜਾਣੀ ਆ, ਤਾਂ ADC ਸਾਹਿਬ ਦੇ ਕੋਰਟ ਕੰਪਲੇਂਸ ਕੇਸ ਲੱਗ ਜਾਣਾ, ਫਿਰ ਉੱਥੇ ਭੁਗਤਣ ਕੇਸ, ਉਹ ਫਿਰ ਪਟੇ ਤੇ ਚੜ ਜਾਣਾ ਇਹਨਾਂ ਨੇ।